ਇਹਨੂੰ ਲਿਫਟ ਕਰਾ ਦਿਓ ਨਾਲੇ ਯਾਰ, ਇਹਨੂੰ ਲਿਫਟ ਕਰਾਓ।
ਅੱਜ ਅਸੀਂ ਸਾਰੇ ਲੁਧਿਆਣੇ ਦੇ ਵਿੱਚ ਹੀ ਸਫਾਈ ਅਭਿਆਨ ਦਾ ਸ਼ੁਭਾਰੰਭ ਕੀਤਾ। ਲੁਧਿਆਣੇ 'ਚ ਨਹੀਂ, ਤਕਰੀਬਨ ਅਸੀਂ punjab 'ਚ ਹੀ ਸਫਾਈ ਅਭਿਆਨ ਆ, ਕਿਉਂਕਿ ਗਰਮੀਆਂ ਤੋਂ ਸਟਾਰਟ ਹੋਣ ਤੋਂ ਪਹਿਲਾਂ ਅਸੀਂ ਹਰ ਸਾਲ ਹੀ ਜਿਹੜੀ ਸਫਾਈ ਅਭਿਆਨ ਸਟਾਰਟ ਕਰਦੇ ਹਾਂ, ਕਿਉਂਕਿ ਸਫਾਈ ਦੇ ਨਾਲ, ਕਿਉਂਕਿ ਇੰਟਰਨਲ ਗਲੀਆਂ ਦੇ ਵਿੱਚ ਸਾਡੇ ਸਫਾਈ ਸੇਵਕ ਬਹੁਤ ਵਧੀਆ ਸਫਾਈ ਕਰਦੇ ਨੇ ਔਰ ਕਿਤੇ ਨਾ ਮੇਨ ਰੋਡਾਂ, ਮੇਨ ਬਾਜ਼ਾਰ, ਮੇਨ ਚੌਂਕ ਜਿਹੜੇ ਕਿਤੇ ਨਾ ਰਹਿ ਜਾਂਦੇ ਨੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਗਰਮੀਆਂ ਦੇ ਵਿੱਚ ਮੱਛਰ ਪੈਦਾ ਹੁੰਦਾ, ਮੱਛਰ ਪੈਦਾ ਹੋਣ ਦੇ ਨਾਲ ਸਾਨੂੰ ਬਿਮਾਰੀਆਂ ਮਿਲਦੀਆਂ ਨੇ। ਅਸੀਂ ਉਹਦੀ ਰੋਕਥਾਮ ਵਾਸਤੇ ਸ਼ਹਿਰ ਨੂੰ ਖੂਬਸੂਰਤ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਜੋ ਉਪਰਾਲਾ ਸਾਡੀ ਪਾਰਟੀ ਆਮ ਆਦਮੀ ਪਾਰਟੀ ਦਾ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਆਦੇਸ਼ ਅਨੁਸਾਰ ਤਕਰੀਬਨ ਅਸੀਂ ਹਰ ਮੁਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ ਜਿਹੜੇ ਜਿਹੜੇ ਮੇਨ ਚੌਂਕ ਨੇ ਸਾਰੇ ਸਾਫ਼ ਕਰਾਂਗੇ। ਜਿਸ ਤਰ੍ਹਾਂ ਅਸੀਂ ਕੱਲ੍ਹ ਚਾਂਦ ਸਿਨੇਮੇ ਤੋਂ ਲੈ ਕੇ ਪੁਰਾਣੀ ਮੰਡੀ ਚੌਂਕ ਤੱਕ, ਤਾਰਾ ਸਿੰਘ ਕਾਲਜ ਤੱਕ ਚੌਂਕ ਅਸੀਂ ਸਫਾਈ ਕੀਤੀ ਸੀਗੀ। ਅੱਜ ਦੀ ਜਿਹੜੀ ਸਾਡੀ ਮੁਹਿੰਮ ਹੈ, ਇਸ ਚੌਂਕ ਤੋਂ ਸਟਾਰਟ ਕਰਕੇ ਅਸੀਂ ਬੁੱਢੇ ਦਰਿਆ ਤੱਕ ਸਫਾਈ ਲੈ ਕੇ ਜਾਵਾਂਗੇ ਔਰ ਕੱਲ੍ਹ ਦਾ ਸਾਡਾ ਜਿਹੜਾ ਟੀਚਾ ਹੋਏਗਾ ਜਲੰਧਰ ਪੁਰਾਣੀ ਮੰਡੀ ਚੌਂਕ ਤੋਂ ਲੈ ਕੇ ਦਮੋਰੀਆ ਪੁਲ ਤੱਕ, ਫਿਰ ਅਗਲੀ ਵਾਰੀ ਦਮੋਰੀਆ ਪੁਲ ਤੋਂ ਲੈ ਕੇ ਕੈਲਾਸ਼ ਚੌਂਕ, ਕੈਲਾਸ਼ ਚੌਂਕ ਤੋਂ ਬਿੰਦਾ ਰੋਡ। ਇੱਦਾਂ ਹੀ ਸਾਡੀਆਂ ਪੋਕਟਾਂ ਨੇ ਜਿਹੜੀਆਂ ਬਾਜ਼ਾਰ ਦੇ ਮੇਨ ਸ਼ਹਿਰ ਨੇ, ਸ਼ਹਿਰ ਦੇ ਮੇਨ ਮੁੱਖ ਬਾਜ਼ਾਰ ਨੇ, ਅਸੀਂ ਸਾਰੇ ਸਾਫ਼ ਕਰਨੇ, ਕਿਉਂਕਿ ਸ਼ਹਿਰ ਦੀਆਂ ਜਿਹੜੀ ਗਲੀਆਂ ਨੇ ਉਹ ਰੋਜ਼ ਸਾਫ਼ ਹੋ ਰਹੀਆਂ ਨੇ। ਬਹੁਤ ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਨੇ ਉਹ ਸਫਾਈ ਕਰਕੇ ਕੂੜੇ ਨੂੰ ਮੇਨ ਰੋਡ 'ਤੇ ਲੈ ਕੇ ਆਉਂਦੇ ਨੇ। ਮੇਨ ਰੋਡ 'ਤੇ ਕੂੜਾ ਕਾਰਾਂ ਦੇ, ਸਕੂਟਰਾਂ ਦੇ ਟਾਇਰਾਂ ਦੇ ਨਾਲ ਸਾਡੇ ਹੀ ਮੌਸਮ ਨੂੰ, ਮਾਹੌਲ ਨੂੰ ਖਰਾਬ ਕਰ ਰਹੇ ਨੇ ਹੁੰਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸ਼ਹਿਰ ਨੂੰ ਖੂਬਸੂਰਤ ਕਰਨ ਵਾਸਤੇ ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ, ਕਿਉਂਕਿ ਤੁਹਾਡਾ ਸਭ ਤੋਂ ਪਹਿਲਾਂ ਤੁਹਾਡਾ thanks ਹੈ, ਤੁਸੀਂ ਲੋਕਾਂ ਦੀ ਸੱਚਾਈ ਸਾਡੇ ਤੱਕ ਲੈ ਕੇ ਆਉਂਦੇ ਹੋ, ਸਾਡੇ ਕੰਮ ਕੀਤੇ ਲੋਕਾਂ ਤੱਕ ਲੈ ਕੇ ਜਾਂਦੇ ਹੋ। ਜਿਹੜੇ ਲੋਕਾਂ ਨੂੰ ਅਵੇਅਰ ਕਰਨਾ, ਸੱਚਾਈ ਤੱਕ ਲੈ ਕੇ ਜਾਣਾ, ਉਹ ਤੁਸੀਂ ਲੈ ਕੇ ਜਾਣਾ। ਸਾਡਾ ਮੈਸੇਜ ਲੋਕਾਂ ਤੱਕ ਪਹੁੰਚਾਓ ਕਿ ਸ਼ਹਿਰ ਨੂੰ ਖੂਬਸੂਰਤ ਕਰਨ ਵਾਸਤੇ, ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਵਾਸਤੇ, ਅੱਛਾ ਵਾਤਾਵਰਨ ਦੇਣ ਵਾਸਤੇ ਤੁਸੀਂ ਸਾਡਾ ਸਾਥ ਦਿਓ। ਔਰ ਜਿਹੜਾ ਅਸੀਂ ਘਰੋਂ ਕੂੜਾ ਚੱਕ ਕੇ ਸੜਕਾਂ 'ਤੇ ਸੁੱਟ ਦਿੰਦੇ ਹਾਂ, ਉਹ ਸੁੱਟਣਾ ਬੰਦ ਕਰੋ, ਕਿਉਂਕਿ ਸਾਡੀ ਸਾਰੀ ਹੋਮ ਡਿਲੀਵਰੀ ਹੈ। ਅਸੀਂ ਡੋਰ ਟੂ ਡੋਰ ਕੂੜਾ ਕਲੈਕਸ਼ਨ ਕਰਦੇ ਹਾਂ, ਕੂੜਾ ਕਲੈਕਸ਼ਨ ਕਰਕੇ ਡੰਪ ਤੇ ਲੈ ਕੇ ਜਾਂਦੇ ਹਾਂ। ਮੇਰਾ ਨੰਬਰ ਨੋਟ ਕਰ ਲਓ, 9417201818 ਮੇਰਾ ਨੰਬਰ ਹੈ। ਜਿਸ ਗਲੀ ਦੇ ਵਿੱਚ, ਜਿਸ ਮੁਹੱਲੇ ਦੇ ਵਿੱਚ ਸਾਡਾ ਸਫਾਈ ਸੇਵਕ ਕੂੜੇ ਕਲੈਕਸ਼ਨ ਨਹੀਂ ਜਾ ਰਹੀ, ਮੈਨੂੰ ਫੋਨ ਕਰੋ, ਇੱਕ ਘੰਟੇ ਦੇ ਵਿੱਚ ਕੂੜੇ ਦੀ ਕਲੈਕਸ਼ਨ ਹੋਏਗੀ। ਤੁਸੀਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਨਾ ਤਾਂ ਕੂੜਾ ਦਰਿਆ ਦੇ ਵਿੱਚ ਸੁੱਟੋ ਤੇ ਨਾ ਹੀ ਚੌਂਕਾਂ ਦੇ ਵਿੱਚ ਸੁੱਟੋ, ਨਾ ਹੀ ਸੜਕਾਂ ਸੁੱਟੋ। ਮੇਰੀ ਬੇਨਤੀ ਹੈ।
ਜਿਹੜੀ ਮੁਹਿੰਮ ਇੱਦਾਂ ਚੱਲਦੀ ਰਹੂਗੀ ਜੀ ਆਉਣ
ਮੁਹਿੰਮ ਇੱਦਾਂ ਚੱਲੇਗੀ, ਜਿਵੇਂ ਅੱਜ ਇੱਥੇ ਸਾਫ਼ ਕਰ ਰਹੇ ਹਾਂ, ਇਹਦੀ 14 ਦਿਨ ਬਾਅਦ ਵਾਰੀ ਆਏਗੀ। ਸਾਡਾ ਰੋਸਟਰ ਬਣ ਚੁੱਕਿਆ, ਵਾਰੀ ਵਾਰੀ ਹਰ 10 ਦਿਨ ਬਾਅਦ, 12 ਦਿਨ ਬਾਅਦ ਹਰ ਮੁਹੱਲੇ ਦੀ, ਹਰ ਚੌਂਕ ਦੀ, ਹਰ ਬਾਜ਼ਾਰ ਦੀ ਵਾਰੀ ਆਏਗੀ।
ਲੱਗਦਾ ਜੀ ਇੱਦਾਂ ਲੁਧਿਆਣਾ ਸਾਫ਼ ਵੀ ਰਹੂਗਾ ਤੇ ਦੂਜਾ ਬਿਮਾਰੀ ਵੀ ਘਟੂਗੀ ਜਿਹੜੀ ਹੈਗੀ।
ਬਿਲਕੁਲ ਬਿਲਕੁਲ, ਲੁਧਿਆਣਾ ਸਾਫ਼ ਹੋਏਗਾ, ਵਾਤਾਵਰਨ ਵਧੀਆ ਮਿਲੇਗਾ, ਸ਼ੁੱਧ ਵਾਤਾਵਰਨ ਹੋਏਗਾ। ਸ਼ੁੱਧ ਵਾਤਾਵਰਨ ਦੇ ਨਾਲ ਸਾਨੂੰ ਇਹ ਹੋਏਗਾ ਕਿ ਅਸੀਂ ਸ਼ਹਿਰ ਨੂੰ ਖੂਬਸੂਰਤ ਕਰਨ ਵਿੱਚ ਕਾਮਯਾਬ ਹੋਵਾਂਗੇ ਔਰ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਉਹਨੂੰ ਰੋਕਥਾਮ ਵਾਸਤੇ, ਕਿਉਂਕਿ ਕਈ ਵਾਰੀ ਐਸਾ ਹੁੰਦਾ ਕਿ ਐਸੀ ਬਿਮਾਰੀ ਆ ਜਾਂਦੀ ਹੈ ਕਿ ਜਿਹਦਾ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ। ਜੇ ਅਸੀਂ ਪਹਿਲੇ ਹੀ ਆਪਾਂ ਪ੍ਰੀਕੌਸ਼ਨ ਲੈ ਲਾਂਗੇ ਤੇ ਉਹਦੇ ਨਾਲ ਸਾਨੂੰ ਇਹ ਹੈਗਾ ਕਿ ਆਪਾਂ ਕੱਲ੍ਹ ਨੂੰ ਅੱਛਾ ਵਾਤਾਵਰਨ ਦੇ ਸਕਦੇ, ਆਪ ਸ਼ਹਿਰ ਨੂੰ ਖੂਬਸੂਰਤ ਕਰ ਸਕਦੇ ਹਾਂ।
ਪਹਿਲਾਂ ਤਾਂ ਮੈਂ ਮਾਨਯੋਗ MLA sir the thank you ਕਰਦਾ ਇਸ ਸਫਾਈ ਅਭਿਆਨ ਨੂੰ ਅਗਵਾਈ ਦੇਣ ਲਈ ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਫਾਈ ਅਭਿਆਨ ਚਲਾਇਆ ਜਾ ਰਿਹਾ। ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਅਸੀਂ ਸਾਰੇ ਸ਼ਹਿਰ ਦੇ ਵਿੱਚ ਇਹ ਸਫਾਈ ਅਭਿਆਨ ਚਲਾਇਆ ਗਿਆ ਜ਼ੋਨ ਵਾਈਜ਼, ਤੇ ਜ਼ੋਨ ਏ ਤਹਿਤ ਜਿਵੇਂ ਅੱਜ ਐਮਐਲਏ ਸਾਹਿਬ ਦੀ ਅਗਵਾਈ ਦੇ ਹੇਠ ਅੱਜ ਆਹ ਜਲੰਧਰ ਬਾਈਪਾਸ ਅਸੀਂ ਸਫਾਈ ਅਭਿਆਨ ਚਲਾਇਆ ਗਿਆ, ਕੱਲ੍ਹ ਅਸੀਂ ਛਾਉਣੀ ਮਹੱਲਾ ਚਲਾਇਆ ਗਿਆ ਸੀ। ਐਵੇਂ ਅਸੀਂ ਹਰ ਰੋਜ਼ ਦਾ ਸ਼ਡਿਊਲ ਬਣਾਇਆ ਹੋਇਆ। ਜ਼ੋਨ ਏ 'ਚ ਜਿਵੇਂ ਤਿੰਨ ਹਲਕੇ ਪੈਂਦੇ ਨੇ ਤੇ ਤਿੰਨ ਹਲਕਾ ਦਾ ਅਸੀਂ ਰੋਟੇਸ਼ਨ ਵਾਈਜ਼ ਸ਼ਡਿਊਲ ਬਣਾਇਆ ਹੋਇਆ, ਜੋ ਕਿ 10-15 ਦਿਨ ਬਾਅਦ ਰਿਪੀਟ ਕਰਦਾ ਰਹੇਗਾ। ਤੇ ਸਰ ਦੀ ਅਗਵਾਈ ਦੇ ਹੇਠ ਤੇ ਬਾਕੀ ਮਾਨਯੋਗ ਐਮਐਲਏ ਸਾਹਿਬ ਦੀ ਅਗਵਾਈ ਦੇ ਹੇਠ ਅਸੀਂ ਇਹ ਪੂਰਾ ਇਹਨੂੰ ਜੰਗੀ ਪੱਧਰ ਤੇ ਸ਼ਹਿਰ ਦੀ ਸਫਾਈ ਡਰਾਈਵ ਚਲਾਈ ਗਈ ਹੈ ਤੇ 14 ਦਿਨ ਬਾਅਦ ਇਹਦਾ ਜੋ ਰੋਟੇਸ਼ਨ ਤੇ ਆ ਉਹ ਸ਼ਡਿਊਲ ਅਸੀਂ ਬਣਾ ਲਿਆ।
ਸਰ, ਸਫਾਈ ਅਭਿਆਨ ਤਾਂ ਚੱਲਦਾ ਪਿਆ ਆ ਤੇ ਪੌਦੇ ਵੀ ਲਗਾਏ ਜਾਣਗੇ ਜਿਨ੍ਹਾਂ ਦੀ ਹਰਿਆਲੀ ਹੋਊਗੀ?
ਇਹ ਜਿਹੜੀ ਪਲਾਂਟੇਸ਼ਨ ਦਾ ਤੁਸੀਂ ਪੁੱਛਿਆ, ਅਸੀਂ ਅਗਲੀ ਫੇਜ਼ ਦੇ ਵਿੱਚ ਟਰਾਈ ਕਰਾਂਗੇ ਤੇ ਫਿਲਹਾਲ ਅਸੀਂ ਪੂਰੀ ਜਿੰਨੀ ਵੀ ਬ੍ਰਾਂਚੇਸ ਹੈ, ਜਿਵੇਂ ਸਫਾਈ ਵਾਲੇ ਤੇ ਹਾਰਟੀਕਲਚਰ ਵਾਲੇ, ਕਿਤੇ ਕਿਤੇ ਜਿੱਥੇ ਪੈਚ ਵਰਕ ਲੋੜ ਹੈ ਉੱਥੇ ਐਕਸੀਅਨ B&R ਨੂੰ ਹਦਾਇਤ ਕਰ ਦਿੱਤੀ ਗਈ ਹੈ। ਐਦਾਂ ਹੀ ਅਸੀਂ ਸਾਰੇ ਬ੍ਰਾਂਚਾਂ ਦੇ ਨਾਲ ਮਿਲ ਜੁਲ ਕੇ ਸਫਾਈ ਅਭਿਆਨ ਇੱਕ ਦਿਨ 'ਚ ਜਿਵੇਂ ਇੱਕ ਪੋਰਸ਼ਨ ਆਫ ਰੋਡ ਜਾਂ ਕੋਈ ਏਰੀਆ ਲੈ ਕੇ ਅਸੀਂ ਉਹਨਾਂ ਪੂਰਾ ਸਫਾਈ ਅਭਿਆਨ ਤੇ ਪੂਰੀ ਉਹ 'ਚ ਜੋ ਹੋਣ ਵਾਲੀਆਂ ਚੀਜ਼ਾਂ ਉਹ ਪੂਰੀ ਕਰਾਂਗੇ।
ਸਰ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਲੋਕੀ ਕਈ ਦੇਖਿਆ ਲਿਫਾਫੇ ਬੰਨ੍ਹ ਕੇ ਰੋਡਾਂ ਤੇ ਸਿੱਟ ਜਾਂਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ?
ਜੀ ਜੀ ਜੀ।
ਜੁਰਮਾਨੇ ਵੀ ਕੀਤੇ ਜਾਣਗੇ ਜਾਂ ਹਜੇ ਅਵੇਅਰ ਹੀ ਕੀਤਾ ਜਾਊਗਾ ਲੋਕਾਂ ਨੂੰ?
ਨਹੀਂ, ਪਹਿਲਾਂ ਤਾਂ ਅਵੇਅਰਨੈਸ ਡਰਾਈਵ ਅਸੀਂ ਪਹਿਲਾਂ ਤੋਂ ਵੀ ਚਲਾਉਂਦੇ ਆ ਰਹੇ ਤੇ ਅੱਗੇ ਵੀ ਚਲਾਉਂਦੇ ਜਾਵਾਂਗੇ। ਜਿੱਥੇ ਲੋੜ ਪਈ ਅਸੀਂ ਕੈਰਟ ਐਂਡ ਸਟਿਕ ਪਾਲਿਸੀ ਅਪਣਾਉਂਦੇ ਹੋਏ ਚਲਾਨ ਵੀ ਕਰਾਂਗੇ। ਪਰ ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਸਾਰੇ ਇੱਕ ਸਮਾਜ 'ਚ ਰਹਿੰਦੇ ਹਾਂ ਤੇ ਸਮਾਜ ਸਿਰਫ ਪ੍ਰਸ਼ਾਸਨ ਦੇ ਨਾਲ ਸਾਫ਼ ਸੁਥਰਾ ਨਹੀਂ ਬਣ ਸਕਦਾ। ਲੋਕਾਂ ਨੂੰ ਆਪਣੀ ਸਿਵਿਕ ਸੈਂਸ ਦੇ ਪ੍ਰਤੀ ਜਾਗਰੂਕ ਕਰਨਾ ਸਾਡੀ ਵੀ ਡਿਊਟੀ ਹੈ ਤੇ ਉਹਨਾਂ ਦੀ ਵੀ ਇਹ ਡਿਊਟੀ ਬਣਦੀ ਹੈ ਵੀ ਆਪਣੇ ਸ਼ਹਿਰ ਨੂੰ ਸਾਫ਼ ਸਫਾਈ ਰੱਖਣ ਦੇ ਵਿੱਚ ਸਾਡੀ ਵੀ ਸਹਾਇਤਾ ਦੇਣ ਅਤੇ ਸਮਾਜ ਨੂੰ ਵੀ ਇਸ ਦੇ ਵਿੱਚ ਯੋਗਦਾਨ ਦੇਣ।